ਆਏ ਨਾਲ ਮਿਲ ਕੇ ਕਹਿ ਰਹੇ ਜੀ।
ਵੀਡੀਓ ਹੈਗੀ ਆ ਅਸਲੇ ਦੀ, ਅਸਲੇ ਦੀ ਆ ਹੈਗੀ।
ਵੀਡੀਓ ਹੈਗੀ ਅਸਲੇ ਦੀ, ਇਹਨਾਂ ਨੂੰ ਦਿਓ
ਮੈਂ ਆ
ਯਾਰ।
ਇੱਕ ਪਾਸੇ ਤੇ ਚੋਣ ਜਾਬਤਾ ਲੱਗਾ, ਇੱਕ ਪਾਸੇ ਤੇ ਅਸਲੇ ਦਿਖਾ ਦਿਖਾ ਕੇ ਲੋਕਾਂ ਨੂੰ ਧਮਕਾਇਆ ਜਾ ਰਿਹਾ ਇੱਥੇ, ਜੋ ਕਿ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ ਇੱਥੇ। ਸੋ ਪਬਲਿਕ ਦਾ ਇਹੀ ਇਲਜ਼ਾਮ ਹੈ ਕਿ ਇੱਥੇ ਅਸਲਾ ਸਾਨੂੰ ਦਿਖਾਇਆ ਜਾਵੇ, ਪਰ ਜੋ ਪ੍ਰਸ਼ਾਸਨ ਆ, ਪ੍ਰਸ਼ਾਸਨ ਕੋਈ ਵੀ ਕਾਰਵਾਈ ਕਾਨੂੰਨੀ ਕਾਰਵਾਈ ਕਰਨ ਤੇ ਮੁੱਕਰ ਰਿਹਾ।
ਹਨਾ, ਹੁਣ ਆਹ ਦੇਖ ਲਿਓ ਓਕਟੇਵ ਦੀ, ਓਕਟੇਵ, ਮੇਰਾ ਨਾਂ ਤਰਨ ਆ ਵੀਰੇ। ਓਕਟੇਵ ਦੀ ਫਰ ਓਕਟੇਵ ਦੀ ਫਰਮ ਦਾ ਮਾਲਕ ਆ ਉਹ।
ਹੋਇਆ ਕੀ ਅੱਜ?
ਸਾਡੇ ਬੰਦੇ ਨੂੰ ਉਹਨੇ ਅਸਲਾ ਦਿਖਾਇਆ, ਉਹ ਕੋਡ ਆਫ ਕੰਡਕਟ ਲੱਗਾ ਹੈ, ਉੱਤੋਂ ਸਾਨੂੰ ਖਾਲਿਸਤਾਨੀ ਕਹਿ ਰਿਹਾ ਵਾ।
ਕਿਹਨੇ ਦਿਖਾਇਆ ਅਸਲਾ?
ਉਹ ਗੱਡੀ ਵੋਲਵੋ ਵਾਲੀ ਗੱਡੀ, ਜਿਹੜੀ ਵੋਲਵੋ ਗੱਡੀ ਸੀ ਨਾ, ਅਸੀਂ ਗੱਡੀ ਦੀ ਵੀ ਵੀਡੀਓ ਬਣਾਈ ਆ।
ਕਿਸ ਗੱਲ ਕਰਕੇ ਅਸਲਾ ਦਿਖਾਇਆ?
ਅਸਲਾ ਕੁਛ ਨਹੀਂ, ਉਹ ਸਾਡਾ ਬੰਦਾ।
ਪੀਆਰਐਸ ਨਗਰ ਤੋਂ ਜੀ।
ਹੋਲੇ ਮਹੱਲੇ ਤੇ ਜਾ ਰਹੇ ਸੀ, ਕੀ ਮੈਟਰ?
ਹਾਂਜੀ, ਜਾ ਰਹੇ ਅਨੰਦਪੁਰ ਸਾਹਿਬ ਚੱਲੇ।
ਅਸਲਾ ਕਿੰਨੇ ਦਿਖਾਇਆ ਸੀ ਤੁਹਾਨੂੰ?
ਉਹਨਾਂ ਨੇ ਦਿਖਾਇਆ ਜੀ ਉਹਨਾਂ ਦੀ ਗੱਡੀ ਦੇ ਗੱਡੀ ਦੇ ਵਿੱਚੋਂ ਹੀ ਦਿਖਾਣਾ ਨਾ, ਬਾਹਰ ਨਹੀਂ ਕੱਢਿਆ। ਕਿ ਲਾਇਸੈਂਸੀ ਅਸਲਾ ਸੀਗਾ, ਲਾਇਸੈਂਸ ਉਹਨਾਂ ਕੋਲ ਉਸ ਟਾਈਮ ਮੌਕੇ ਤੇ ਸੀਗਾ ਵੀ ਨਹੀਂ। ਵੈਸੇ ਵੀ ਚੋਣ ਜਾਬਤੇ ਲੱਗੇ ਹੋਏ ਕਿ ਇਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਸ
ਲੱਗਦਾ ਵੀ ਅਸਲਾ ਦਿਖਾ ਕੇ ਤੁਹਾਨੂੰ ਡਰਾ ਰਿਹਾ ਸੀ, ਧਮਕਾ ਰਿਹਾ ਸੀ।
ਬਿਲਕੁਲ ਡਰਾ, ਉਹ ਕਹਿੰਦੇ ਮੈਂ ਮਾਰ ਦੇਣਾ। ਉਹਨੇ ਮਤਲਬ ਇੱਕ ਐਕਸਪ੍ਰੈਸ਼ਨ ਹੁੰਦੇ ਨਾ ਬੰਦੇ ਦੇ, ਉਹਨੇ ਉਹ ਸ਼ੋਅ ਕੀਤੇ ਮੈਨੂੰ ਕਿ ਆਵੇਂ ਮੈਂ ਤੈਨੂੰ ਮਾਰ ਦੇਣਾ, ਠੀਕ ਹੈ ਨਾ? ਉਹਨੇ ਉਸ ਤੋਂ ਬਾਅਦ ਵੀ ਮੈਨੂੰ ਸ਼ੋਅ ਇਹ ਗੱਲ ਬੋਲੀ ਆ, ਸ਼ੀਸ਼ਾ ਡਾਊਨ ਕਰਨ ਤੋਂ ਬਾਅਦ ਪੁਲਿਸ ਵਾਲੇ ਸਾਹਮਣੇ ਖੜੇ ਸੀਗੇ ਕਿ ਮੈਂ ਤੈਨੂੰ ਬਖਸ਼ੂੰਗਾ।
ਪਰ ਲੱਗਦਾ ਨਹੀਂ ਸ਼ਹਿਰ ਦੇ ਵਿੱਚ ਇਹੋ ਜਿਹੀ ਵਾਰਦਾਤ ਕਿਤੇ ਨਾ ਕਿਤੇ?
ਸਰ ਦੇਖੋ, ਉਹ ਇੰਨੇ ਨਾਮੀ ਤਾਮੀ, ਉਹ ਹੁਣ ਮੈਂ ਕੀ ਕਵਾਂ, ਉਹਨਾਂ ਦੀ ਫੈਕਟਰੀ ਆ ਓਕਟੇਵ ਦੀ, ਉਹ ਕਹਿੰਦੇ ਕਿ ਅਸੀਂ ਓਕਟੇਵ ਦੇ ਮਾਲਕ ਆ, ਬਟ ਉਹ ਆਪ ਅਸਲਾ ਲੈ ਕੇ ਇੰਨਾ ਕੁਝ ਕਰਨਗੇ ਤੇ ਆਮ ਪਬਲਿਕ ਕੀ ਕਰੂਗੀ, ਦੱਸੋ? ਹਾਂਜੀ,
ਨਾਮ ਦੱਸਿਆ ਜੀ ਕਿਸੇ ਫੈਕਟਰੀ ਦਾ? ਕੀ ਦੱਸਿਆ ਜੀ, ਕਿਸ ਚੀਜ਼ ਦੇ ਮਾਲਕ?
ਅਹ ਮੈਨੂੰ ਪ੍ਰੋਪਰ ਤਾਂ ਨਹੀਂ ਸੁਣਿਆ ਕੋਈ ਓਕਟੇਵ ਆ, ਬਟ ਉਹ ਹੈ ਫੈਕਟਰੀ ਫੈਕਟਰੀ ਦੇ ਮਾਲਕ ਨੇ, ਪੈਸੇ ਵਾਲੇ ਲੋਕ ਨੇ। ਜੇ ਉਹ ਅਸਲਾ ਲੈ ਕੇ ਘੁੰਮਣਗੇ ਤਾਂ ਆਮ ਜਨਤਾ ਦਾ ਦੇਖੋ ਕੀ ਕਰੂਗੀ। ਅਸੀਂ ਉਹਨਾਂ ਤੋਂ ਵੀ ਡਰਦੇ ਹਾਂ, ਦੱਸੋ।
ਕੰਡਕਟ ਲੱਗਣ ਦੇ ਬਾਵਜੂਦ ਵੀ ਸਿਰ ਦੇ ਉੱਪਰ ਵੈਪਨ, ਕੋਈ ਵੀ ਬੰਦਾ ਆਵੇ ਕਾਰ ਠੋਕ ਕੇ ਤੇ ਸਿਰ ਤੇ ਵੈਪਨ ਲਾ ਦੇ। ਵੀ ਮੇਰਾ ਨਾਮ ਜੀ ਐਡਵੋਕੇਟ ਭਰਤ ਸ਼ਰਮਾ ਹੈ। ਵੀ ਇੱਥੇ ਕੀ ਲਾਅ ਐਂਡ ਆਰਡਰ the system ਕੀ ਹੈ ਵੀ ਕੋਈ ਵੀ ਆਏ ਤੇ ਵੈਪਨ ਗਨ ਪੁਆਇੰਟ ਤੇ ਲਾ ਲਵੇ?
ਉੱਥੇ ਲੜਾਈ ਹੋਈ ਸੀ, ਉੱਥੇ ਬੰਦੇ ਰਹੇ, ਕੀ ਮਾਮਲਾ ਕੀ ਹੈ?
ਇਹ ਦੋ- ਦੋ ਬੰਦੇ ਜਿਹੜੇ ਹੈਗੇ ਸੀ, ਇਹ ਕਾਰ ਦੇ ਵਿੱਚ ਆਏ ਸੀ,
ਹਾਂਜੀ।
ਹੂੰ
ਠੀਕ ਆ। ਇਹਨਾਂ ਦੇ ਜਿਹੜਾ ਹੈਗਾ ਪਬਲਿਕ ਵਾਲੇ ਉੱਥੇ ਬਹੁਤ ਇਕੱਠ ਹੋਇਆ ਸੀ, ਉਹ ਐਲੀਗੇਸ਼ਨ ਲਾ ਰਹੇ ਸੀ ਵੀ ਇਹਨਾਂ ਸਾਨੂੰ ਵੈਪਨ ਦਿਖਾਇਆ।
ਹੂੰ
ਉਹਨਾਂ ਨੂੰ ਲੈ ਆਏ ਆ, ਠੀਕ ਆ। ਏਸੀਪੀ ਸਾਹਿਬ ਵੀ ਆ ਗਏ ਸਿਵਲ ਲਾਈਨ, ਵੈਰੀਫਾਈ ਕਰ ਰਹੇ ਨੇ।
ਤੇ ਮੁੰਡੇ ਮੁੰਡੇ ਕੌਣ ਨੇ?
ਤੇ ਵੈਪਨ ਤੇ ਵੈਪਨ ਤੇ ਇਹਨਾਂ ਕੋਲੋਂ ਬਰਾਮਦ ਵੀ ਹੋ ਗਿਆ ਸੀ ਮੋ- ਮੋ-
ਤੇ
ਵੈਪਨ, ਹਾਂ, ਉਹ ਲਾਇਸੈਂਸੀ ਵੈਪਨ ਹੈ ਇਹਨਾਂ ਕੋਲ।
ਹਾਂਜੀ।
ਉਹ ਲਾਇਸੈਂਸੀ ਵੈਪਨ ਮਿਲ ਗਿਆ, ਉਹ ਵੈਰੀਫਾਈ ਕਰਕੇ ਜੋ ਵੀ ਅਗਲੀ।
ਤੇ ਲੱਗਦਾ ਵੀ ਇਹ ਲਾਇਸੈਂਸੀ ਹੋਵੇ ਤੇ ਲੋਕਾਂ ਨੂੰ ਡਰਾਉਣਾ ਚਾਹੀਦਾ।
ਨਹੀਂ ਨਹੀਂ, ਡਰਾਉਣਾ ਜੇ ਜੋ ਡਰਾਉਣ ਵਾਲੀ ਗੱਲ ਹੋਊਗੀ, ਉਹਨਾਂ ਕੋਲ ਵੀਡੀਓ ਵਗੈਰਾ ਵੀ ਹੋਣੀ, ਜੋ ਵੀ ਵੈਰੀਫਾਈ ਹੋ ਕੇ ਜਿਹੜੀ ਬਣਦੀ ਕਰ।
ਤੇ ਇਹ ਕੌਣ ਬੰਦਾ ਜਿਹੜਾ ਗੱਡੀ ਦਾ ਅਹ, ਅਸਲ ਦਿਖਾ ਰਿਹਾ ਸੀ, ਮਾਲਕ ਹੈ ਫੈਕਟਰੀ ਦਾ ਕੋਈ?
ਉਹ ਇੱਕ ਕੋਈ ਹੌ- ਹੌਜ਼ਰੀ ਦਾ,
ਕੰਪਨੀ
ਅੱਛਾ ਜੀ।
ਪ੍ਰਾਈਵੇਟ ਹੌਜ਼ਰੀ ਦਾ ਕੰਮ ਕਰਦਾ।
ਕੀ ਨਾਮ ਹੈ ਹੋ ਰਿਹਾ ਉਹਨਾਂ ਦਾ?
ਨਾਮ ਮੈਂ ਲਿਖਣਾ ਅਜੇ
ਅੱਛਾ।
ਤੇ ਮ- ਜਿਹੜੇ ਮੁੰਡੇ ਆ ਰਹੇ ਸੀ, ਇਹ ਹੋਲਾ ਮਹੱਲੇ ਜਾ ਰਹੇ ਸੀ?
ਕਰ ਰਹੇ ਨੇ। ਹਾਂਜੀ।